ਭਾਗੋ ਮਾਈ ਪੈ ਗਈ ਟੁੱਟ ਕੇ ਸਾਰੇ ਸਿੰਘਾਂ ਨੂੰ, ਭਾਗੋ ਮਾਈ ਪੈ ਗਈ ਟੁੱਟ ਕੇ ਸਾਰੇ ਸਿੰਘਾਂ ਨੂੰ। ਇਹ ਕੀ ਗੱਲ ਪਾਪਿਓ ਮੁਖ ਚੋਂ ਤੁਸੀਂ ਸੁਣਾਈ, ਲੀਕੇ ਜਰੋਂ ਬੇਦਾਵਾ, ਲੀਕੇ ਜਰੋਂ ਬੇਦਾਵਾ ਤੁਸੀਂ ਗੁਰਾਂ ਨੂੰ ਦਿੱਤਾ ਸੀ, ਤੁਹਾਨੂੰ ਉਸੇ ਵੇਲੇ ਮੌਤ ਕਿਉਂ ਨਾ ਆਈ? ਮਾਝਾ ਮਸ਼ਹੂਰ ਸੀ, ਹੋ ਮਾਝਾ ਮਸ਼ਹੂਰ ਸੀ ਵਿੱਚ ਸਾਰੇ ਪਰਦੇਸਾਂ ਦੇ, ਮਾਝਾ ਮਸ਼ਹੂਰ ਸੀ ਵਿੱਚ ਸਾਰੇ ਪਰਦੇਸਾਂ ਦੇ। ਆਤਾ ਕਰੀ ਕਰਾਈ ਤੁਸੀਂ ਹੈ ਖੂਹ 'ਚ ਪਾਈ, ਕਈਆਂ ਸਦੀਆਂ ਤੀਕਰ, ਕਈਆਂ ਸਦੀਆਂ ਤੀਕਰ ਇਹ ਜ਼ਾਲਮੋਂ ਲੈਣੀ ਨਾ, ਜਿਹੜੀ ਕਾਲਖ ਮਾਝੇ ਦੇ ਮੱਥੇ ਤੇ ਲਾਈ। ਰਾਹ ਦੇ ਵਿੱਚ ਕਿਸੇ, ਰਾਹ ਦੇ ਵਿੱਚ ਕਿਸੇ ਦਰਿਆ ਵਿੱਚ ਡੁੱਬ ਕੇ ਮਰ ਜਾਂਦੇ, ਆ ਕੇ ਸ਼ਕਲ ਇਹੋ ਜਿਹੀ ਕਾਹਨੂੰ ਸਾਨੂੰ ਦਿਖਲਾਈ। ਸਿੱਖੀ ਜਿੰਦ ਵੱਟੇ ਜੇ, ਹੋ ਸਿੱਖੀ ਜਿੰਦ ਵੱਟੇ ਜੇ ਮਿਲੇ ਫੇਰ ਵੀ ਸਸਤੀ ਆ, ਸਿੱਖੀ ਜਿੰਦ ਵੱਟੇ, ਸਿੱਖੀ ਜਿੰਦ ਵੱਟੇ ਜੇ ਮਿਲੇ ਫੇਰ ਵੀ ਸਸਤੀ ਆ, ਜਿਹੜੀ ਤੁਸੀਂ ਵੈਰੀਓ ਮੁਕਤੀ ਵਾਂਗ ਗਵਾਈ। ਮਰਦਾਂ ਦਾ ਕੰਮ ਨਹੀਂ, ਮਰਦਾਂ ਦਾ ਕੰਮ ਨਹੀਂਓ ਰਣ ਤੱਤੇ ਚੋਂ ਦੌੜਨ ਦਾ, ਔਖੀ ਘੜੀ 'ਚ ਪਿੱਠ ਹੈ ਗੁਰਾਂ ਨੂੰ ਤੁਸੀਂ ਦਿਖਾਈ। ਹੱਥੋਂ ਹੱਕ ਕੋਈ ਨਾ, ਅੱਜ ਤੋਂ ਹੱਕ ਕੋਈ ਨਾ ਤੁਹਾਨੂੰ ਮਰਦ ਕਹਾਉਣ ਦਾ, ਪੈਂਦੀ ਭੱਜ ਭੱਜ ਕੇ ਸਿੰਘਾਂ ਨੂੰ ਭਾਗੋ ਮਾਈ। ਲਾ ਤੇ ਕੜੇ ਬਾਹਾਂ ਦੋ, ਹੋ ਲਾ ਕੇ ਕੜੇ ਬਾਹਾਂ ਚੋਂ ਵਿੱਚ ਚੂੜੀਆਂ ਪਾ ਲਓ ਵੇ, ਲਾ ਦਿਓ ਸਿਰਾਂ ਦੇ ਉੱਤੋਂ ਜੋ ਦਸਤਾਰ ਸਜਾਈ। ਸਿਰ ਤੇ ਲੈ ਲੋ ਚੁੰਨੀਆਂ, ਹੋ ਸਿਰ ਤੇ ਲੈ ਲੋ ਚੁੰਨੀਆਂ, ਘਰ ਦਾ ਕੰਮ ਸੰਭਾਲ ਲਵੋ। ਸਿਰ ਤੇ ਲੈ ਲੋ ਚੁੰਨੀਆਂ, ਸਿਰ ਤੇ ਲੈ ਲੋ ਚੁੰਨੀਆਂ, ਘਰ ਦਾ ਕੰਮ ਸੰਭਾਲ ਲਵੋ। ਕੁਝ ਤਾਂ ਬੋਲੋ ਮੂੰਹੋਂ ਕਿਉਂ ਨੀਵੀਂ ਗੈ ਪਾਈ, ਤੂੰ ਖੇੜੀ ਵਾਲਿਆ, ਹੋ ਤੁੰਗਾ ਖੇੜੀ ਵਾਲਿਆ ਸਿੰਘਾਂ ਦੀ ਸਤਾਨੇ ਨੇ, ਕਹਿੰਦਾ ਨੇਕ ਫੇਰ ਸੀ ਸੁੱਤੀ ਅਣਖ ਜਗਾਈ, ਕਹਿੰਦਾ ਨੇਕ ਫੇਰ ਸੀ ਸੁੱਤੀ ਅਣਖ ਜਗਾਈ।